ਸੰਸਾਰ ਦੇ ਵਿੱਚ ਇਦਾਂ ਦੇ ਲੋਕ ਵੀ ਰਹਿੰਦੇ ਆ ਪਿਆਰਿਓ। ਉਹ ਕਹਿੰਦੇ ਕਿੱਡੀ ਹੈਰਾਨਗੀ ਦੀ ਗੱਲ ਹੈ, ਕਈ ਵਾਰ ਸਾਡਾ struggle ਕਿਸੇ ਦੂਸਰੇ ਬੰਦੇ ਦਾ ਸੁਪਨਾ ਹੁੰਦਾ ਹੈ। ਜਿਹੜੀ ਨੌਕਰੀ ਕਰਨ ਦੇ ਦੌਰਾਨ ਮੈਂ struggle ਕਰ ਰਿਹਾ, ਕੋਈ ਬੰਦਾ ਉਸ struggle ਕਰਨ ਦਾ ਵੀ ਸੁਪਨਾ ਲੈ ਰਿਹਾ ਵੀ ਕਾਸ਼ ਮੈਨੂੰ ਵੀ ਨੌਕਰੀ ਇਦਾਂ ਦੀ ਮਿਲ ਜਾਏ। ਮੇਰੇ ਕੋਲ ਜੋ ਗੱਡੀ ਹੈ, ਮੈਂ ਉਹਦੇ ਨਾਲੋਂ ਵੱਡੀ ਦੀ ਸੋਚ ਰਿਹਾ। ਮੈਨੂੰ ਲੱਗਦਾ ਵੀ ਇਹ ਗੱਡੀ ਚਲਾਉਣਾ ਬੜਾ struggle ਦਾ ਕੰਮ ਹੈ, ਨਾ ਇਹਦੀ ਪਾਵਰ ਵਿੰਡੋ ਹੈ, ਨਾ ਇਹਦਾ ਪਾਵਰ ਸਟੀਅਰਿੰਗ ਹੈ। ਸੋਚਦੇ ਆ ਨਾ, ਸੈਲਫ ਦੂਜੀ ਵਾਰ ਤੀਜੀ ਵਾਰ ਮਾਰਨੀ ਪੈਂਦੀ ਹੈ ਤਾਂ ਸਟਾਰਟ ਹੁੰਦੀ ਹੈ। ਮੈਨੂੰ ਲੱਗਦਾ ਵੀ ਯਾਰ ਚੱਜ ਦੀ ਗੱਡੀ ਮਿਲ ਜੇ ਤੇ ਸਵਾਦ ਆ ਜੇ। ਕੋਈ ਬੰਦਾ ਐਸੀ ਗੱਡੀ ਨੂੰ ਵੀ ਲੋਚਦਾ ਵੀ ਬਾਬਾ ਸਿਰ ਤੇ ਛੱਤ ਵਾਲੀ ਗੱਡੀ ਹੋਵੇ, ਨਹੀਂ ਬਹੁਤ। ਟੋਇਆਂ ਟਿੱਬਿਆਂ ਦੇ ਵਿੱਚ ਰੋਜ਼ ਲੰਘਦੇ ਐ, ਕਦੇ ਡਿੱਗ ਡੁੱਗ ਜਾਂਦੇ ਨੇ, ਗੋਡੇ ਗਾਡੇ ਛਿੱਲ ਹੋ ਜਾਂਦੇ ਨੇ। ਸੋ ਜਿਹਨੂੰ ਅਸੀਂ struggle ਸਮਝੀ ਬੈਠੇ ਹਾਂ, ਕਿਸੇ